ਅੱਜ ਫੇਰ ਬਾਬੇ ਲੱਗਾ ਸਾਗ ਬਣਨ। ਇਹਦਾ ਜੁਗਾੜ ਜਿਹਾ ਮੈਨੂੰ ਲੱਗਦਾ ਪਤਾ ਨਹੀਂ ਮੈਂ ਬਿੰਨ ਕਰਤੀ ਕਿਤੇ ਆਹ। ਹੁਣ ਮੈਂ ਆਹ ਕੀਤਾ ਨਟ ਚਾੜ੍ਹ ਕੇ ਨਾ, ਕੋਈ ਨਟ ਪਿਆ ਸੀ ਇੱਕ ਮਾਮੀ ਨੂੰ ਦਿੱਤਾ ਤੇ ਇੱਧਰ ਉਹ ਕੱਸਤਾ। ਮੈਂ ਕਿਹਾ ਚੱਲ ਇੱਦਾਂ mummy ਨੂੰ ਘੁਮਾਉਣ ਨੂੰ ਉੱਪਰ ਕੱਪੜਾ ਜਿਹਾ ਚਾੜ੍ਹਤਾ, ਸੌਖਾ ਰਹੂਗਾ ਇੱਦਾਂ ਲਾਈਕ। ਇਹ ਪਤਾ ਨਹੀਂ ਮੈਂ ਕਿਤੇ ਉਦਣ ਬਿੰਨ ਬੁੰਨ ਕਰਦੇ ਨੇ ਸਿੱਟਤਾ, I don't know. ਮੈਨੂੰ ਲੱਗਦਾ ਫਿਰ ਡੱਬਿਆਂ ਡੁੱਬਿਆਂ ਦੇ ਵਿੱਚ ਸੀਗਾ, ਉਹ ਮੈਂ ਚੱਕ ਕੇ ਇੱਦਾਂ ਹੀ ਅੱਗ ਲਾਇਆ। ਗਾਲਾਂ ਵੀ ਪਈਆਂ ਮੈਨੂੰ, ਕਹਿੰਦੇ ਕਿ ਜੋ ਚੀਜ਼ ਆਉਂਦੀ ਚੱਕ ਚੱਕ ਬਾਹਰ ਸੁੱਟਦਾ ਰਹਿੰਦਾ ਹੈ। ਮੈਨੂੰ ਫਿਰ ਰੱਛ ਆ ਜਾਂਦੀ ਰੋਜ਼ ਹੀ। ਸਵੇਰੇ ਜਦ ਸੁਖਨੇ ਛੱਡਣ ਜਾਣਾ ਨਾ, ਗਲਵਸ ਪਾ ਕੇ, ਕੁਛ ਪਾ ਕੇ, ਤਾਂ ਬਹੁਤ ਦੋ ਦੋ ਪਜਾਮੇ ਪਾ ਕੇ ਕਿ ਸਕੂਟਰੀ ਤੇ ਹਵਾ ਨਾ ਲੱਗੇ ਹਨਾ। ਹਜੇ ਇੰਨੀ ਠੰਡ ਨਹੀਂ ਹੋਈ, ਪਰ ਠੰਡ ਹੋਈ ਉਦੋਂ ਚੱਲ ਕਾਰ 'ਚ ਛੱਡਿਆ ਕਰਾਂਗੇ। ਤੇ ਹੁਣ ਹਜੇ ਮੌਸਮ ਇੱਦਾਂ ਦਾ ਰਵੇ, ਕਿਤੇ ਜ਼ਿਆਦਾ ਠੰਡ ਹੀ ਨਾ ਹੋਵੇ। ਜਿੱਦਾਂ ਹੁਣ ਐਲਾ ਹੁਣ ਆ ਇੱਦਾਂ ਸੂਈਆਂ ਚੁੱਭਦੀਆਂ ਕਿ ਜੈਕਟ ਲਾਹ ਦਈਏ, ਐਨ ਧੁੱਪ ਆ ਜਾਂਦੀ ਆ। ਤੇ ਸਵੇਰ ਨੂੰ ਐਨ ਪੂਰੀ ਠੰਡ ਹੁੰਦੀ ਆ ਤੇ ਸ਼ਾਮ ਨੂੰ ਠੰਡ ਹੁੰਦੀ ਆ। ਯਾਨੀ ਕਿ ਦਿਨੇ ਮੌਸਮ ਇੱਦਾਂ ਦਾ ਰਵੇ। ਉਹ ਜਿਹੜਾ ਧੁੰਦਾਂ ਜਿਹੀਆਂ ਵਿੱਚ ਮੀਂਹ ਚਿੱਕੜੋ ਚਿੱਕੜੀ, ਉਹ ਗੰਦਾ ਜਿਹਾ ਵੈਦਰ ਨਹੀਂ ਵਧੀਆ ਲੱਗਦਾ ਮੈਨੂੰ। I don't like. ਕਿਉਂ ਸਵੀਟੀ? ਸਵੀਟੀ, ਇਹ ਮੇਰੀ ਬਲੂੰਗੜੀ, ਇਹ ਮੇਰਾ ਭਾਲੂ, ਭਾਲੂ, ਭਾਲੂ। ਚਲੋ ਹੁਣ ਪੱਠੇ ਰਹਿ ਗਏ, ਪੱਠੇ ਕੁਤਰ ਲਈਏ, ਇਹਨੂੰ ਕਰ ਦਈਏ ਇੱਧਰ ਕਰ ਦੇਣਾ, ਇਹ ਆਰਾਮ ਕਰ ਲਊਗੀ ਘੜੀ ਸਵੀਟੀ ਆਪਣੀ। ਕਰਦੇ ਆਂ ਫਿਰ ਅੱਜ ਸਾਗ ਬਣਾਉਣਾ, ਮਾਤਾ ਨਾਲ ਕਰਦੇ ਆਂ ਗੱਲਾਂ ਬਾਤਾਂ ਚਾਹ ਦੇ ਨਾਲ, ਤੁਹਾਨੂੰ ਪਤਾ ਹੈ ਛਕਦੇ ਆਂ ਰੋਟੀਆਂ। ਹੋਰ ਸੁਣਾਓ, ਤੁਹਾਡੇ ਵੱਲ ਕਿੱਦਾਂ ਵੈਦਰ, ਸਹੀ ਆ ਹੋਰ ਕੋਈ? ਸਾਡੇ ਦੁਆਬੇ ਦੇ ਵਿੱਚ ਤਾਂ, ਜਹਾਜ਼ਾਂ ਦੇ ਏਰੀਏ 'ਚ ਤਾਂ ਵਧੀਆ ਵੈਦਰ ਆ, ਧੁੱਪ ਆਉਂਦੀ ਆ ਪੂਰੀ, ਐਨ ਓਕੇ ਰਿਪੋਰਟ ਆ, ਵਿਲੇਜ ਵਾਈਬ। ਅਮਰੂਦ ਵੀ ਸੱਚ ਪੱਕ ਗਏ ਕਿਸੇ ਦਿਨ। ਸੁਖਮਨੀ ਵੀ ਆ ਗਈ ਸਕੂਲੋਂ।
ਸਾਡਾ ਸਾਗ ਵੀ ਰਿੱਝ ਗਿਆ।
ਸਾਡਾ ਸਾਗ ਵੀ ਬਣ ਗਿਆ।
ਸਾਡੀ ਸੁੱਖੂ ਵੀ ਆ ਗਈ।
ਤੇ ਨਾਲ mummy ਕਿੰਨੀ ਸ਼ੈਤਾਨ ਆ, ਮਿੱਠੇ ਮਿੱਠੇ ਕੱਢ ਲਏ ਆ, ਮਿੱਠੇ ਮਿੱਠੇ ਕੱਢ ਲਏ ਆ ਤੇ ਉਹਨੂੰ ਵੀ ਖਾਣ ਦੇ ਮਿੱਠੇ।
ਇਹ ਲੋਕ ਖਾਂਦੇ ਨੀ ਮਿੱਠਾ ਮਨੇ।
ਖਾਂਦੇ ਨੀ ਤੂੰ?
ਪਿੱਛੋਂ ਟਾਸ।
ਅੱਛਾ, ਇਹ ਵਿੱਚੋਂ ਕੱਢ ਦਿੰਦੀ ਆ।
ਰੋਟੀ ਕਿਉਂ ਨਹੀਂ ਖਾਧੀ ਪਹਿਲਾਂ ਇਹਨਾਂ ਮੈਨੂੰ ਦੱਸ।
ਸਾਗ ਬਣ ਰਿਹਾ ਆ। ਰੋਟੀ ਦੇਖੋ ਇਹਨੇ, ਅੰਮੀ ਆ ਦਿਖਾਈ ਰੋਟੀ ਇਹਦੀ ਕਿੰਨੀ ਛੱਡੀ ਆ, ਜਿੱਦਾਂ ਬੁਰਕੀਆਂ ਜਿੱਦਾਂ ਉਹ। ਆ ਦੇਖੋ ਲੈ, ਪਤਾ ਨਹੀਂ ਕੀ ਖਾਂਦੀ ਆ ਇਹ। ਲੋਕਾਂ ਦੇ ਨਿਆਣੇ ਪਤਾ ਕਿੰਨੀ ਕਿੰਨੀ ਚੀਜ਼ ਖਾ ਲੈਂਦੇ ਆ। ਕਰੇਲੇ ਕੀਤੇ ਉਹ ਆ। ਆਹ ਕੀ ਆ? ਆਹ ਕੀ ਆ?
ਖਾ ਲਓ, ਗਾਇਸ, ਖਾ ਲਓ, ਖਾ ਲਓ।
ਖਾ ਲਈਏ ਗਾਇਸ, ਖਾ ਲਓ ਕਹਿੰਦੇ। ਕਰੇਲੀਆਂ ਨਿੱਕੀਆਂ ਨਿੱਕੀਆਂ। ਕਿੰਨਾ ਕੁ ਟਾਈਮ ਲੱਗਣਾ ਵੀ ਹਜੇ?
ਖਾਣਾ ਹੁਣੇ?
ਨਹੀਂ, ਉਦਾਂ ਪੁੱਛਣਾ, ਮੈਨੂੰ ਤਾਂ ਪਸੰਦ ਹੀ ਨਹੀਂ ਸਾਗ।
ਦੁਰ ਫਿੱਟੇ ਮੂੰਹ ਤੇਰੇ।
ਹਾਂ, ਸੱਚੀ ਨਹੀਂ ਪਸੰਦ।
ਭੱਜ ਗਿਆ ਮੇਰਾ।
ਬਣਾਉਂਦੀ ਤਾਂ।
ਉਹ ਕਹਿੰਦੇ ਹੁੰਦੇ, ਕਿੰਨੇ ਕਿੱਦਾਂ ਕਹਿੰਦੇ, ਕਹਾਵਤ ਜਿਹੀ ਪਾਉਂਦੇ ਹੁੰਦੇ ਸਿਆਣੇ। ਇਹ ਚੇਤਾ ਹੀ ਭੁੱਲ ਗਿਆ ਮੈਨੂੰ। ਖਾਣ ਵਾਲਿਆਂ ਨੇ ਹੱਜ ਨਹੀਂ ਪਾਇਆ, ਪਤਾ ਨਹੀਂ।
ਚੱਲ ਜੇ ਕਿਸੇ ਨੇ ਆਉਂਦੀ ਪੂਰੀ ਕਰ ਦਿਓ, ਕਮੈਂਟ ਕਰਕੇ ਦੱਸ ਦਿਓ।
ਮੈਂ ਵੀ ਆਉਣਾ ਬਾਲਣਾ।
ਅੱਛਾ, ਤੂੰ ਲਾਉਣਾ? ਉਹ ਦੁਕਾਨ ਲਾਈ ਆ ਤੂੰ।
ਸਾਗ ਇੱਧਰ ਦੇਖ, ਨਾਲ ਉੱਪਰ ਲਿਆਂਦਾ ਨਿੰਬੂ, ਨਾਲੇ ਪਾਈਆਂ ਉਹ।
ਥੱਕ ਗਏ ਸਾਗ ਬਣਾਉਂਦੇ, ਭੁੱਖ ਲੱਗੀ ਆ।
ਖਾਣਾ ਸੁੱਖਨੇ ਅਮਰੂਦ? ਇਹਨੂੰ ਨਹੀਂ ਪਸੰਦ ਆ ਨਾ ਮੈਂ।
ਨਿੰਬੂ ਦਾ ਰਸ ਹੀ ਬੜਾ ਹੈ ਬਾਬਾ, ਛਿੜਕ ਹੋ ਗਿਆ ਉੱਪਰ।
ਸੁੱਖੂ, ਖਾ ਕੇ ਦੇਖ ਇੱਕ ਡੱਕਰਾ ਪੁੱਤ।
ਖਾ ਕੇ ਦੇਖ ਇੱਕ।
ਬਹੁਤ ਸਵਾਦ ਆ ਅਮਰੂਦ, ਖਾ ਲਾ।
ਸੁਣਿਆ, ਖਾ ਕੇ ਦੇਖ ਇੱਕ, ਖਾ ਲਾ ਮਾੜਾ, ਖਾ ਕੇ ਦੇਖੀ, ਤੈਨੂੰ ਸਵਾਦ ਲੱਗਣਾ।
ਨਿੰਬੂ ਵੀ ਪਾਇਆ ਨਾਲ।
ਛੋੜੇ ਦੰਦੀ ਵੱਢ ਕੇ ਦੇਖ।
ਦੇ ਮੂੰਹ
ਹਾਂ,
ਕਿਹੜਾ ਕਾਹਲੀ ਆ, ਉਹ ਰੁੱਝੀ ਜਾਵੇ ਹੌਲੀ ਹੌਲੀ।
ਓਕੇ। ਪਰ ਹੁਣ ਧੁੱਪ ਆ, ਕੀ ਕਰੀਏ ਹੁਣ, ਸਵੇਰੇ ਤਾਂ ਧੁੱਪ ਆ, ਮੌਸਮ ਵਧੀਆ ਨਹੀਂ ਤਾਂ ਬੰਦਾ ਨਾਲ ਨਾਲ ਧੂਣੀ ਸੇਕ ਲੈਂਦਾ ਨਾ, ਅੱਗ ਸੇਕ ਲੈਂਦਾ।
ਆ ਲੱਕੜੀ ਲਾਈ ਮੈਂ।
ਹੁਣ ਤਾਂ ਕੀ ਲਈ
ਆਹੋ ਲੱਕੜੀ
ਲੱਗਾ ਹੁੰਦਾ ਮੇਰੇ ਨਾਲ।
ਬਈ ਸਿੱਧੀ ਜਿਹੀ
ਇਹ ਉਹ ਨਹੀਂ ਜਿਹੜੀਆਂ ਬਣਾਉਂਦੇ ਹੁੰਦੇ ਲੋਕੀ ਰੋਟੀ ਸਬਜ਼ੀ, ਇਹ ਲੱਕੜ ਲਾਵਾਂ।
ਉਹ ਨਹੀਂ ਨਾ। ਪਹਿਲਾਂ ਇੱਥੇ ਵੀ ਲੱਗਾ।
ਮੈਨੂੰ ਲੱਗਦਾ ਉਹੀ ਹੈ ਜਿਹੜੀ ਬਣਾਉਂਦੇ ਹੁੰਦੇ ਆ, ਢੇਰਾਂ 'ਚ ਉੱਗੇ ਹੁੰਦੇ ਆ,
ਨਹੀਂ, ਉਹ ਨਹੀਂ ਹੈ। ਆਹੋ, ਲੱਗਦੀ ਤਾਂ ਉਹਦੇ ਵਰਗੀ ਆ।
ਹੈਨਾ। ਖੁੰਬਾਂ, ਖੁੰਬਾਂ ਦੀ ਨਹੀਂ ਖਾਧੀ ਸਬਜ਼ੀ ਕਦੇ।
ਬਣਾਈ ਨਹੀਂ ਆਪਾਂ ਕਦੇ।
ਕਈ ਤਾਂ ਐਲੋਵੇਰਾ ਦੀ ਵੀ ਬਣਾ ਲੈਂਦੇ ਸਬਜ਼ੀ।
ਉਹ ਸ਼ੂਗਰ ਵਾਲਿਆਂ ਨੂੰ ਵਧੀਆ ਹੁੰਦੀ।
ਕਈ ਐਲੋਵੇਰਾ ਦੀ ਮੈਂ ਦੇਖਿਆ ਬਣਾ ਕੇ ਖਾਂਦੇ, ਪਰ ਆਪਾਂ ਨਹੀਂ ਖਾ ਸਕਦੇ।
ਹੁਣ ਤਾਂ ਮਨੇ ਸਾਗ ਜੇ ਕੋਈ ਖਾ ਲੈਂਦਾ, ਯੂਰੀਆ ਵੱਧ ਗਿਆ, ਕੋਲੈਸਟਰੋਲ ਵੱਧ ਗਿਆ।
ਹਾਂ ਬਾਈ, ਦਿਖਾ ਤਾ ਤੁਹਾਨੂੰ ਸਾਗ। ਹੂੰ
ਤੇ ਅੱਗੇ ਜਦੋਂ ਸਾਡੀਆਂ ਦਾਦੀਆਂ ਹੁੰਦੀਆਂ ਸੀਗੀਆਂ, ਦਾਦੀ ਨੇ ਤੌੜੀ 'ਚ ਰੱਖਣਾ ਸਾਗ ਤੇ ਅੱਧਾ ਕੁ ਕੱਚਾ ਜਿਹਾ ਹੋਣਾ, ਕੌਲੀ ਲਗਾ ਮਾਂ ਜੀ ਪਾਈ ਸਾਗ ਕੱਚਾ ਹੀ ਖਾ ਲੈਣਾ ਅੱਧਾ ਕੁ, ਕੋਈ ਨਹੀਂ ਸੀ ਏਦਾਂ ਦਾ ਯੂਰੀਆ ਹੋ ਜਾਊਗੀ, ਸ਼ੂਗਰ ਹੋ ਜਾਊਗੀ ਜਾਂ ਕੋਲੈਸਟਰੋਲ ਹੋ ਜਾਊਗਾ, ਪਤਾ ਹੀ ਨਹੀਂ ਹੁੰਦਾ ਸੀਗਾ।
ਹੂੰ ਹੂੰ ਹੂੰ
ਜੇ ਕਿਸੇ ਦਾ ਸਿਰ ਦੁਖਣਾ ਤਾਂ ਕਹਿਣਾ ਇੱਥੇ 25 ਪੈਸੇ ਵਾਲੀ ਅਨਸੀਨ ਦੀ ਗੋਲੀ ਲੈ ਆਓ ਮਾਨਸੂ ਦੀ ਹੱਟੀ ਤੋਂ, ਬਸ।
ਹੂੰ ਹੂੰ ਉਹਨੇ ਆਰਾਮ ਹੈ ਨਾ।
ਉਹ ਚਾਹ ਬਣਾ ਕੇ ਤਾਂ ਉਹ ਗੋਲੀ ਲੈਣੀ, ਖਾ ਚੱਲ ਸਿਰ ਹਟ ਗਿਆ।
ਪਰ ਆ ਜਿਹੜੇ ਕਣਕ ਦੀ ਰੋਟੀ ਆ ਆਪਾਂ ਨੂੰ ਲਾਤੀ ਆ, ਕਹਿੰਦੇ ਆਪਣਾ ਖਾਣਾ ਨਹੀਂ ਹੈਗਾ, ਆਪਣੀ ਸੀਗੀ ਬਾਜਰੇ ਦੀ, ਮੱਕੀ ਦੀ, ਏਦਾਂ ਆਪਣਾ ਖਾਣਾ ਸੀਗਾ। ਕਣਕ ਦੀ ਰੋਟੀ ਜਿੱਥੋਂ ਖਾਣ ਲੱਗ ਪਏ ਗਲਤ ਆ ਕਹਿੰਦੇ।
ਕਣਕ ਹੀ ਖਾਣੀ।
ਬਾਜਰੇ ਦੀ, ਮੱਕੀ ਦੀ, ਹੋਰ ਪਤਾ ਨੀ ਕਾਹਦੀ ਕਾਹਦੀ ਉਹ ਰੋਟੀਆਂ ਕਹਿੰਦੇ ਸੀਗੀਆਂ ਪਹਿਲਾਂ ਖਾਣਾ।
ਪੱਤੇ ਛੱਤਰ ਵੀ। ਹਾਂ।
ਮੈਂ ਮੰਮਾ ਵੀ ਆਹੀ ਕਰਨਾ ਆ। ਮੈਂ ਕਰੂੰਗਾ, ਮੈਂ ਫੜ ਕੇ ਰੱਖਣਾ।
ਸਾਡੀ ਸੁਖਨੀ ਨੇ ਬਣਾਇਆ ਗਾ ਅੱਜ ਸਾਗ।
ਸਾਡੇ ਸੁਖਮਨੀ ਨੇ ਬਣਾਇਆ ਸਾਗ, ਕਹਿੰਦੀ ਜਿੱਦਾਂ ਤੂੰ ਕਰਦੀ ਆ ਇਦਾਂ ਤੇ ਮੈਂ ਵੀ ਮਧਾਣੀ ਫੜ ਕੇ ਇਦਾਂ ਹੀ ਕਰਨਾ।
ਕਰੇਲੇ ਚੈੱਕ ਕਰੋ ਇਹਦੇ।
ਕਰੇਲੇ ਚੈੱਕ ਕਰੋ ਕਿੱਡੇ ਕਿੱਡੇ ਹੋ ਗਏ।
ਖਾ ਲੋ, ਖਾ ਲੋ, ਖਾ ਲੋ, ਖਾ ਲੋ।
ਖਾ ਨਹੀਂ ਹੁਣੇ ਇਹ, ਖਾ ਨਹੀਂ ਹੁਣੇ ਮੇਰੀ ਭੁੱਕੋ।
ਕਿਆ ਤਾਂ ਆ ਡਾਊਨ ਦਾ ਡਿੰਗਾ।
2 ਵੱਜ ਗਏ ਗਾਇਸ, 2 ਵਜੇ ਹੁਣ ਆਪਾਂ ਗਾਂ ਨੂੰ ਕਰ ਦੇਣਾ, ਪੱਠੇ ਪਾ ਦਈਏ।
ਹੁਣ ਅਸੀਂ ਸੁਖਮਨੀ ਰੱਖ ਲੈਣੀ ਪੱਕੀ, ਹੁਣ ਵੱਡੀ ਵੀ ਸਾਡੇ ਕੋਲ ਹੋਊਗੀ ਤੇ ਵਿਆਹ ਵੀ ਇਹਦਾ ਇੱਥੇ ਹੀ ਕਰਾਂਗੇ। ਹੁਣ ਅਸੀਂ ਜਾਣ ਨਹੀਂ, ਅਸੀਂ ਨੀ ਦੇਣੀ ਹੁਣ, ਨਾ ਇਹਦੀ mummy ਨੂੰ ਕੁੜੀ ਦੇਣੀ ਆ, ਨਾ ਇਹਦੀ mummy ਨੂੰ ਕੁੜੀ ਦੇਣੀ ਆ, ਨਾ ਇਹਦੇ ਦੱਦੂ ਨੂੰ ਕੁੜੀ ਦੇਣੀ ਆ।
ਹੁਣ ਇੱਥੇ ਰੱਖ ਲੈਣੀ ਹੈ। ਹੁਣ ਇਹਦੀ ਮਾਂ ਨੂੰ ਜਵਾਬ ਦੇ ਦੇਣਾ, ਕਹਿਣਾ ਮੁੰਡਾ ਹੈਗਾ ਤੁਹਾਡੇ ਕੋਲ, ਉਹ ਰੱਖੋ ਬਸ, ਕੁੜੀ ਸਾਡੀ ਹੁਣ, ਹਨਾ।
ਸਭ ਨੂੰ ਵੀ ਇੱਥੇ ਹੀ।
ਸਭ ਨੂੰ ਮਿਲਾਈਏ।
ਕਾਹਦੇ ਉਹ ਉਹਨਾਂ ਨੂੰ ਦੇ ਦੇਣਾ ਆਪਾਂ ਸੇਵਾ ਕਰਨਾ।
ਨਹੀਂ ਨਹੀਂ,
ਮੈਂ ਕਿਹਾ ਸਭ ਨੂੰ ਮਿਲਾਈਏ ਤੇ ਹੈ
ਆਪਣੇ ਭਾਈ ਬਿਨਾਂ ਰਹਿ ਨਹੀਂ ਸਕਦਾ।
ਤੂੰ ਆਪਣੇ ਭਾਅ ਬਿਨਾਂ ਰਹਿ ਨਹੀਂ ਸਕਦਾ। ਅੱਛਾ, ਫਿਰ ਚੱਲ ਜਾ, ਚੱਲ ਜਾ ਭਾਅ ਕੋ।
ਇੱਥੇ ਲਾਈਏ ਕਿ ਤੂੰ ਜਾਣਾ ਉੱਥੇ?
ਤੁਸੀਂ ਵੀ ਚੱਲ ਜਾਓ ਨਾਲ ਉੱਥੇ, ਤੂੰ ਵੀ ਚੱਲ।
ਉੱਥੇ ਜਾਣਾ, ਤੂੰ ਵੀ ਚੱਲ, ਉੱਥੇ ਜਾਣਾ, ਤੂੰ ਵੀ ਚੱਲ।
ਤੈਨੂੰ ਇਹ ਇੱਥੇ ਰੱਖਣਾ, ਕਿਤੇ ਨਹੀਂ ਜਾਣ ਦੇਣਾ।
ਆ ਅਸੀਂ ਬੰਨ ਲੈਣੀ ਜਦੋਂ ਲੈਣ ਆਏ। ਅਸੀਂ ਲਕੋ ਲੈਣੀ,
ਤੈਨੂੰ ਇਹ ਇੱਥੇ ਰੱਖਣਾ, ਇੱਥੇ ਇੱਥੇ।
ਅਸੀਂ ਲਕੋ ਲੈਣੀ, ਕਿਡਨੈਪ ਕਰ ਲੈਣੀ।
ਮੈਂ ਚੀਕ ਮਾਰੂੰਗਾ, ਮੈਂ ਕਿਹਾ ਆ ਤੂੰ ਬਚਾ ਲੈ mummy ਨੇ ਕਿਡਨੈਪ ਕੀਤਾ।
ਚਲੋ ਪੱਠੇ ਪਾ ਦਈਏ, ਇਹਦੀਆਂ ਗੱਲਾਂ ਤਾਂ ਮੁੱਕਣੀਆਂ ਨਹੀਂ।
ਉਹ ਗਾਇਸ, ਇੱਥੇ ਬੈਠੋ, ਇੱਥੇ ਬੈਠੋ, ਇੱਥੇ ਬੈਠੋ। ਮੈਂ
ਹਾਂ ਦੱਸੋ ਦੱਸੋ, ਬੋਲੋ।
ਗਾਇਸ, ਇੱਥੇ ਬੈਠੋ, ਗੱਲ ਸੁਣੋ ਸਾਡੀ। ਗਾਇਸ, ਆ ਕੁਰਸੀ ਡਿੱਠੀ, ਇੱਥੇ ਬਹਿ ਜਾਓ।
3 ਵਜੇ, 3 ਵਜੇ ਪੱਠੇ ਪਾਉਣੇ ਆ।
ਕਾਹਦੇ? 2 ਵਜੇ ਪਾਉਣੇ ਆ।
ਨਾ, 3 ਵਜੇ ਪਾਉਣੇ ਆ।
3 ਵਜੇ।
3 ਵਜੇ ਕਾਹਤੇ?
ਕਿਉਂ, ਸੁਖਮਨੀ ਨੇ ਕਿਹਾ 3 ਵਜੇ ਪਾਉਣੇ ਆ।
ਇਹ ਤਾਂ ਬਹੁਤ ਕੁਛ ਲਾਉਂਦੇ ਸੀਗੇ ਹਨਾ।
ਐ ਓਏ ਓਏ,
ਉਦੋਂ ਸੁਖਨੀ ਮਟਰ ਨਹੀਂ ਲਾਈ ਜਾਂਦੀ ਸੀਗੀ, ਸਾਲ ਤੇ ਮਟਰ ਗੱਡੀ ਜਾਂਦੀ ਸੀ, ਕਹਿੰਦੀ ਮਟਰ ਹੋ ਜਾਣੇ ਆ। ਉਹ ਸੱਚੀ ਹੋ ਗਏ ਮਟਰ।
ਆ ਜਾ।
ਤਾਂ ਦਿਖਾਲਦਾ ਮੈਂ। ਇੱਕ ਤਾਂ ਇੱਥੇ ਕ ਪੁੰਗਰੇ ਆ ਦੇ, ਆ ਮਟਰ ਪੁੰਗਰਿਆ ਜੀ, ਇੱਧਰੋਂ ਦਿਖਾਉਂਦਾ ਤੁਹਾਨੂੰ। ਆ ਦੇਖ,
ਗਾਇਸ, ਇੱਧਰ।
ਆ ਪੁੰਗਰ ਗਿਆ ਨਾ, ਇਹਨੂੰ ਇੱਥੇ ਕ ਆਪਾਂ ਇੱਧਰ ਲਾ ਦੇਣਾ
ਨਾ ਪੁੱਤ, ਮੈਂ ਪੈ ਗਈ ਮਿੱਟੀ ਹੱਥੋਂ
ਐਵੇਂ। ਤੇ ਤੁਹਾਨੂੰ ਉਹ ਮਟਰ ਦਿਖਾਲਦਾ ਕਿੱਥੇ ਉੱਗਿਆ ਇਹਦਾ ਬੂਟਾ ਜਿਹਾ।
ਹੱਥ ਚੜ, ਹਾਂ, ਇੱਧਰ ਚੜ।
ਆ ਉੱਗਿਆ ਮਟਰ ਦਾ ਇਹਦਾ ਇੱਕ ਆ ਨਹੀਂ, ਆਹ ਵਾਲਾ ਆ ਮਟਰ ਆ। ਆ ਦੇਖ ਲਓ, ਮਟਰ ਦਾ ਉੱਗ ਗਈ, ਉਹ ਵੱਡੀ ਹੋ ਗਈ।
ਤੂੰ ਆ ਜਾ, ਮੈਂ ਚੱਲੀ ਹਾਂ।
ਥੱਲੇ ਪੱਟ ਕੇ ਦੇਖਿਆ ਇਹ ਕਿੰਨਾ ਕੁ।
ਨਾ ਹੁਣ ਇਹ ਕਾਹਨੂੰ ਪੱਟਣਾ?
ਚੱਲ ਰਹਿਣ ਦੋ, ਸੁੱਖੂ ਦੀ ਮਿਹਨਤ ਆ, ਵਿਚਾਰੀ ਨੇ ਸੱਚੀ ਲਾਏ, ਸੱਚੀ ਹੋ ਗਿਆ। ਦੇਖ ਲਓ ਮਟਰ। ਉੱਦਾਂ ਵੀ ਬਹੁਤ ਕਰਮਾਂ ਵਾਲੀ ਹੈ ਸੁੱਖੂ ਨਹੀਂ ਸਾਡੀ। ਇਹ ਮੇਰੀ ਜਾਨ ਆ, ਜਾਨ। ਹਾਂ ਬਸ ਕਰ ਮੇਰਾ ਪੁੱਤ, ਹੋਰ ਨਹੀਂ ਮਿੱਟੀ ਪਾਉਣੀ।
ਆਲੇ ਦੁਆਲੇ ਪਾਉਂਦਾ ਮੈਂ।
ਚੱਲ ਭਾਈ, ਇਹ ਖੇਡਣ ਲੱਗੀ ਹੋਈ।
ਲੈ, ਦੋ ਬੇੜੇ ਘੋਲੇ ਗਈਆਂ।
ਕੀ ਬਣਾਵਾਂ?
ਅੱਛਾ, ਥੱਲੇ ਪਾਉਣੇ, ਉੱਪਰ ਰੱਖ ਦੇ।
ਇਹ ਵੀ mummy.
ਮੈਂ ਕਹਿੰਦਾ ਮਸ਼ੀਨ ਨਾਲ ਕਰ ਲੈਂਦੇ ਅੰਮੀ, ਇਹਨਾਂ ਰਹਿੰਦੇ ਹੱਥ ਨਾਲ ਥੱਕ ਜਾਣਾ।
ਨਹੀਂ ਨਹੀਂ, ਝੱਟ ਹੋ ਜਾਣਾ।
ਤੇ
ਉਹ ਤਾਂ ਉਹ ਲਿਆਈ ਅਲਣ ਜਾ ਕੇ ਉਹਦੇ ਵਿੱਚ ਮੱਕੀ ਦਾ।
ਅੱਲਣ ਕਹਿੰਦੇ ਆ ਨਾ, ਮੈਂ ਪਤਾ ਨਹੀਂ ਇੱਕ ਵਾਰੀ ਕਿਸੇ ਦੇ ਗਿਆ ਸੀਗਾ, ਮੈਂ ਕਿਹਾ ਅੱਲੜ ਦੇ ਦੋ, ਉਹ ਕਹਿੰਦੇ ਅੱਲੜ ਕੀ ਜ਼ਿਆਦਾ ਅੰਮੀ ਦੁਕਾਨ ਤੇ।
ਹਾਂ, ਆ ਦੇ ਲਾ, ਸੁਖਮਨੀ ਅਲਣ ਪਾਉਣ ਲੱਗੀ ਆ, ਇਹ ਸਾਗ ਘੋਟਦੀ ਆ ਕਿਸੇ ਢਾਬੇ ਵਾਲੀ ਚੱਲ।
ਮੈਂ ਕਿਹਾ ਅੱਲੜ ਦੇ ਦੋ, ਅੱਲੜ ਤਾਂ ਉਹ ਕਹਿੰਦੇ ਕੁੜੀ ਨੂੰ ਕਹਿੰਦੇ ਆ, ਕਹਿੰਦੇ ਅੱਲਣ ਕਹਿੰਦੇ ਇਹਨੂੰ ਖਰੇ ਏਦਾਂ ਕੁਛ ਹੈ ਨਾ ਸੁਖਨੀ। ਅੱਛਾ
ਮੈਂ ਪਾਉਣਾ, ਮੈਂ ਪਾਉਣਾ।
ਲੈ,
ਉੱਥੇ ਖੜ ਮੈਂ, ਚੱਲ ਮੈਂ ਬਣਾ।
ਅਸੀਂ ਤਾਂ ਹੁਣ ਇੱਕੋ ਵਾਰੀ ਪਾ ਦੇਣਾ, ਮੁੱਠ ਮੁੱਠ ਤਾਂ ਨਹੀਂ ਪਾਉਣਾ ਹੈ। ਇੱਕੋ ਵਾਰੀ ਪਾ ਕੇ ਹੁਣ ਮਾਰਦੇ ਆ ਇਹਨੂੰ ਘੋਟਾ।
ਚੱਲ mummy ਨੂੰ ਕਰਨ ਦੇ,
ਮੈਨੂੰ ਕਰਨਾ, ਮੈਂ ਆਪ ਹੀ ਭੈਣ।
ਉਹ ਤੇਰੇ ਤੋਂ ਨਹੀਂ ਹੋਣਾ ਇਹ ਪੁੱਤ, ਪਿੱਛੇ ਦਾ ਪਿੱਛੇ ਛਿੱਟਾ ਨਾ ਪੈ ਜਾਵੇ, ਉੱਤੇ ਹੋ ਜਾ ਕੁਰਸੀ ਤੇ।
ਪਿੱਛੇ ਹੋ ਜਾ।
ਵਾਹਿਗੁਰੂ ਸਤਿਨਾਮ।
ਵਾਹਿਗੁਰੂ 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 ਵਾਹਿਗੁਰੂ। ਹੁਣ ਦੇਖੋ ਐ ਅਮੀ, ਇਹ ਕਾਹਤੇ ਪਾਉਂਦੇ ਹੁੰਦੇ ਬੱਚੇ ਆਟਾ ਜਿਹਾ?
ਹਾਂ, ਇਹਨਾਂ ਤਾਂ ਮੈਨੂੰ ਵੀ ਨਹੀਂ ਪਤਾ, ਜਦੋਂ ਪਾਉਂਦੇ ਹੁੰਦੇ ਅਸੀਂ ਪਾਈ ਜਾਂਦੇ ਆ। ਸੋਹਣਾ ਹੋ ਜਾਂਦਾ ਕਹਿੰਦੇ, ਸੋਹਣਾ ਹੋ ਜਾਂਦਾ ਹੈ।
ਅੱਛਾ ਪਤਾ ਨਹੀਂ ਤੁਹਾਨੂੰ ਹਨਾ ਹੈ। ਓਕੇ, ਨਾਲ ਫਿਰ ਮੱਕੀ ਦੀ ਰੋਟੀ ਚੱਲੂ ਅੱਜ।
ਜਿਹੜੀ ਖਾਣੀ ਉਹੀ ਬਣਾ ਲਾਂਗੇ, ਮੱਕੀ ਖਾਣੀ ਮੱਕੀ ਖਾ ਲਿਓ, ਕਣਕ ਖਾਣੀ ਕਣਕ ਖਾ।
ਅੱਜ ਮੱਕੀ ਦੀਆਂ ਕਹਿੰਦੇ ਚੱਲਣਗੀਆਂ।
ਸਾਗ ਹੁਣ ਬਣ ਗਿਆ ਨਾ ਆਪਣਾ, ਹੁਣ ਤਾਂ ਨਹੀਂ ਗੈਸ ਤੇ ਰੱਖਣਾ ਇੱਥੇ ਚੁੱਲ੍ਹੇ ਤੇ।
ਹੋਰ
ਮੈਂ ਕਹਿੰਦਾ ਮੈਂ ਰੋਟੀ ਵੀ ਚੁੱਲ੍ਹੇ ਤੇ ਲਾ ਲਾ ਅੱਜ।
ਰੱਖਣਾ ਮਾੜਾ ਜਿਹਾ ਚੁੱਲ੍ਹੇ ਤੇ ਲਾਉਂ ਸ਼ਾਮ। ਹੁਣ ਮੈਂ ਪਾਣੀ ਗਰਮ ਕਰਨਾ।
ਕਿਉਂ ਬਾਲਿਆ ਯਾਰ, ਗੈਸ ਤੇ ਜ਼ਰੂਰੀ ਕਰਨਾ ਹੈ। ਜਦੋਂ ਬੁੜੀ ਕਹਿੰਦੀ ਹੁੰਦੀ ਆਏ ਗਏ ਲਈ ਚੁੱਲ੍ਹਾ ਜੀ ਹੂੰ, ਕਹਿੰਦੀ ਮੈਂ ਮਰ ਜਾ, ਕਹਿੰਦੇ ਚਾਹ ਵੀ ਗੈਸ ਤੇ ਬਣਾਉਂਦੀ ਆ? ਕਹਿੰਦਾ ਹਾਂ ਗੈਸ ਤੇ ਬਣਾਉਂਦੀ ਆ। ਕਹਿੰਦੀ ਮੈਂ ਨਹੀਂ, ਮੈਂ ਆਏ ਗਏ ਲਈ ਚਾਹ ਲਈ ਕਹਿੰਦੀ ਗੈਸ ਵਰਤਦੀ ਬਸ, ਮੈਂ ਤਾਂ ਚੁੱਲ੍ਹਾ ਹੀ ਮੈਂ। ਬਹੁਤ ਪੁਰਾਣੀ ਵੀਡੀਓ, ਬੁੜੀ ਮਰ ਗਈ।
ਗਾਇਸ, ਗਾਇਸ, ਤੁਸੀਂ ਮੇਰੀ ਕੰਮ ਦੇਖੋ, ਮੇਰਾ ਕੰਮ ਦੇਖੋ ਗਾਇਸ।
ਹਾਂ ਇੱਕ ਮਿੰਟ ਰੁਕ। ਮੱਕੀ ਤੇ ਅੱਜ ਉਦੋਂ ਬਾਲ ਲਾਂਗੇ ਅੱਗ ਕਿ ਹੁਣੇ ਬਾਲ ਦਿਓ ਮੈਂ?
ਨਾ, ਪਾਣੀ ਰੱਖ ਤੂੰ ਉੱਪਰ, ਪਕਾਉਣ ਦਾ ਚੁੱਲ੍ਹਾ ਥੋੜੇ ਆਪਾਂ ਬੰਦ ਹੋਣ ਦੇਣਾ।
ਹਾਂ ਹਾਂ ਚੱਲ ਨਹਾਉਣ ਨੂੰ ਪਾਣੀ ਗਰਮ ਕਰ ਲੈਂਦੇ ਆ ਨਾ।
ਅਸੀਂ ਤਾਂ ਬਾਲਿਆ ਸਾਲ ਬਾਅਦ, ਸਾਲ ਬਾਅਦ ਤਾਂ ਬਾਲਿਆ।
ਅੱਬੇ ਇੱਕ ਤਾਂ ਕਰਤੀ ਨੇ ਖਰਾਬ mummy ਨੇ। ਆ ਲੈ ਮੈਂ ਫੜੀ, ਆਹ ਨਵੀਂ ਸੀਗੀ, ਇਹ ਖਰਾਬ ਹੋ ਗਈ, ਮੈਂ ਕਿਹਾ ਹੁਣ ਦੂਜੀ ਨੇ ਬਣਾ ਲਾਂ।
ਮਨੀ ਦੀ ਦਾਲ ਚਲੀ ਸੀ।
ਉਹਦਾ ਹੱਥ ਨਾਲ ਹੀ mummy ਨੇ ਵਧੀਆ ਘੋਲਤਾ ਆ ਇਹਨੂੰ, ਭਾਣੇ ਕਿ ਚੱਲ ਇੱਕ ਵਾਰੀ ਕੁਤਰ ਲੈਣੇ ਵਿੱਚ।
ਆ ਇਹਨੂੰ ਲਿਆ, ਧੋ ਕੇ ਲਿਆ ਇਹਨੂੰ, ਧੋ ਕੇ।
ਮੈਂ ਵੀਡੀਓ ਦੇਖਦਾ ਹੀ ਕਹਿੰਦੇ ਇਹ ਛੋਲੇ ਖਾਧੇ ਪਰਿਵਾਰ ਨੇ। ਮੈਂ ਕਿਹਾ ਛੋਲਿਆਂ 'ਚ ਹੋਣਾ ਕੁਛ। ਮਾਤਾ ਮੇਰੀ ਕਹਿੰਦੀ ਛੋਲੇ ਨਾ ਖਾਇਆ ਕਰ। ਮੈਂ ਕਿਹਾ ਕੀ ਹੋਇਆ? ਉਹ ਖਬਰ ਦਿਖਾਲਣ ਲੱਗ ਪਏ, ਕਹਿੰਦੀ ਵਿੱਚ ਕਿਸੇ ਦੇ ਤਿੰਨਾਂ ਚਾਰਾਂ ਜਣਿਆਂ ਨੇ ਖਾਧੇ, ਹਸਪੀਟਲ ਦਾਖਲ ਆ, ਖਤਰੇ ਤੋਂ ਖਤਰਾ ਆ ਯਾਨੀ ਕਿ। ਇਹ ਪਤਾ ਨਹੀਂ, ਮੈਂ ਕਿਹਾ ਵਿੱਚ ਹੋਣਾ ਕੁਛ ਤਾਂ ਛੋਲਿਆਂ ਦਾ ਤਾਂ ਕੀ ਹੋਣਾ ਹੈ ਨਾ। ਬੁੜੀਆਂ ਆਪਣੀਆਂ ਬਹਿਮਣਾ ਤੁਹਾਨੂੰ ਪਤਾ ਹੀ ਹੈ। ਚੱਲ ਹੁਣ ਸਾਗ ਦਾ mummy ਨੇ ਕਰਾਤਾ ਕੰਮ ਜਿੰਨਾ ਕਰਾਉਣਾ ਸੀ, ਘੋਟਦਾ ਥੋੜਾ ਜਿਹਾ ਮਾਤਾ ਨੇ ਘੋਟਦਾ, ਬਾਕੀ ਮੈਂ ਘੋਟਤਾ। ਤੇ ਹੁਣ ਪੱਠੇ।